ਤੂੰ ਤਾਂ ਕਿਹਾ ਸੀਗਾ ਵੀ ਮੈਂ ਡਾਕੂਮੈਂਟ ਭੇਜਤਾ ਆ ਲਾਇਰ ਨੂੰ, ਐਂਡ ਤੇਰੇ ਡੈਡੀ ਤੋਂ ਪਤਾ ਕੀਤਾ ਤੇ ਉਹ ਤਾਂ ਕਹਿੰਦੇ ਹਲੇ ਉਹਦੇ ਕੋਲ ਪਹੁੰਚਣਾ ਆ। ਐਵੇਂ ਹੀ ਝੂਠ ਮਾਰੀ ਜਾਂਦਾ ਸਾਨੂੰ ਫਿਰ, ਪਾਗਲ ਬਣਾਇਆ ਹੈਗਾ। ਕੇਸ ਹੋ ਗਿਆ ਨਾ, ਫਿਰ ਬੈਠਾ ਰਹੀਂ, ਫਿਰ ਦੇਖਦਾ ਰਹੀਂ ਇੱਧਰ ਉੱਧਰ, ਸਮਝ ਆ ਗਈ? ਬਾਅਦ ਚ ਉਲਟ ਕੇਸ ਪੈ ਜਾਂਦਾ, ਫਿਰ ਔਖਾ ਹੁੰਦਾ ਆ। Got it?
ਦਿਹਾੜੀ ਢਿੱਡ ਬਲਦਾ ਏ, ਹਜੇ ਵੀ ਦੇਖਦੀ ਹਾਂ ਸ਼ਾਮ ਨੂੰ ਵੀ ਖਬਰ ਕਿੱਧਰੋਂ ਆਏ ਜਾਵੇ।
ਅਸੀਂ ਸੋਚਦੇ ਸਾਡੀ ਇੰਨੀ ਕਿਸਮਤ ਮਾੜੀ ਹੋ ਗਈ, ਰੱਬ ਨੂੰ ਵੀ ਇੰਨਾ ਦੋਸ਼ ਦਿੰਦੇ ਅਸੀਂ।
ਸਾਡੇ ਤੇ ਉਹਨੇ ਗਰੀਬੀ ਲਿਆਤੀ।
ਮੈਂ ਰਾਤ ਨੂੰ ਦੇਖੀ ਜਾਂਦੀ ਸੀ ਪਈ, ਮੈਂ ਕਿਹਾ ਵੀ ਇਹ ਸੌਂਦਾ ਘੱਟ ਆ। ਮੈਨੂੰ ਇਹ ਡੈਡੀ ਨੇ ਕਹਿਣਾ ਵੀ ਦਿਨ ਰਾਤ ਦਾ ਫਰਕ ਆ, ਆਪਣੇ ਫਰੈਂਡਾਂ ਨਾਲ ਗੱਲ ਕਰਦਾ ਉੱਧਰ।
ਪਰਿਵਾਰ ਤੋਂ ਲੈ ਕੇ ਆਪਣੀ ਸੁਸਾਇਟੀ, ਸਾਰਾ ਸਿਸਟਮ ਹੀ ਗਲਤ ਹੋ ਜਾਂਦਾ ਜਿੱਥੇ ਤੁਸੀਂ ਕਿਸੇ ਦੀ ਜਾਨ ਹੀ ਲੈ ਲਈ।
ਆਂਢ ਗੁਆਂਢ ਕਹਿ ਦਿੰਦਾ ਤੁਹਾਡਾ ਇੰਨਾ ਪੈਸਾ, ਮੈਂ ਕੋਈ ਗੱਲ ਨਹੀਂ, ਮੇਰਾ ਬੱਚਾ ਸਹੀ ਹੈ, ਮੈਂ ਕੀ ਕਰਨਾ ਪੈਸੇ ਦਾ। ਪਰ ਹੁਣ ਤਾਂ ਕੁਛ ਵੀ ਨਹੀਂ ਰਿਹਾ। ਉਹ ਤਾਂ ਮੈਨੂੰ ਪਤਾ ਇੱਕ ਇੱਕ ਘੰਟਾ, ਇੱਕ ਇੱਕ ਪਲ ਪੁੱਤ ਮੇਰਾ ਕਿਵੇਂ ਨਿਕਲਦਾ ਜ਼ਿੰਦਗੀ ਦਾ।
ਮੈਂ ਉਹਨੂੰ ਮੂਹਰੇ ਲੈ ਕੇ ਨਹੀਂ ਆ ਰਹੀ ਹੈਗੀ, ਕਿਸੇ ਦੇ ਸਾਹਮਣੇ ਨਹੀਂ ਮੈਂ ਆਪਣੇ ਬੱਚੇ ਨੂੰ ਕਰ ਰਹੀ, ਕਿਉਂਕਿ ਉਹਦੇ ਦਾਦਾ ਜੀ ਵੀ ਸੁਸਾਈਡ ਕਰ ਗਏ ਇਸੇ ਕੇਸ ਦੇ ਵਿੱਚ।
ਜਿਸ ਦਿਨ ਮੈਂ ਉਹਨਾਂ ਦੇ ਖਾਤੇ 'ਚ ਅਠਾਰਾਂ ਲੱਖ ਕੁਛ ਰੁਪਈਆ ਪਾਇਆ ਤਾ, ਮੇਰਾ ਜਦੇ ਮੱਥਾ ਟਣਕ ਗਿਆ।
ਮੇਰੀ ਬੇਟੀ ਨੂੰ ਮੈਂ ਸਕੂਲ ਦੇ ਵਿੱਚ ਬੱਚੇ ਪੜ੍ਹਾਉਂਦੀ ਆ, ਟਿਊਸ਼ਨ ਪੜ੍ਹਾ ਰਹੀ ਆ, ਤਾਂ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਆ। ਮੈਨੂੰ ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀਰ ਜੀ, ਮੈਨੂੰ ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਕਿਤੋਂ ਵੀ।
ਕਿੰਨੇ ਬੈਂਡ ਸੀ ਕੁੜੀ ਦੇ? ਛੇ।
ਛੇ ਛੇ ਬੈਂਡ ਸੀਗੇ।
ਤੇ ਇੱਥੇ ਜਿੰਨਾ ਟਾਈਮ ਇੱਥੇ ਰਹੀ?
ਸਾਡੇ ਕੋਲੇ ਰਹੀ ਆ ਉਹ ਦੋ ਮਹੀਨੇ, ਸਹੀ ਰਹੀ ਵਧੀਆ।
ਸਹੀ ਆ, ਬਾਕੀ
ਤੇ ਸਾਡਾ ਦਸ ਕੁ ਲੱਖ ਰੁਪਇਆ ਗਿਆ ਤੇ ਲੱਗ ਗਿਆ ਸੀ, ਉਹਦਾ ਲੱਗ ਗਿਆ ਸੀਗਾ।
ਬਾਕੀ ਤੁਸੀਂ- ਬਾਕੀ ਤੁਸੀਂ ਉਹਨਾਂ ਦੇ ਖਾਤਿਆਂ 'ਚ ਪਾ
ਖਾਤਿਆਂ 'ਚ ਪਾਤੇ ਸੀਗੇ।
ਮੈਂ ਤਾਂ ਫੇਰ ਵੀ ਪਰਮਾਤਮਾ ਨੂੰ ਐਂ ਕਹਿਣਾ ਵੀ ਮੈਨੂੰ ਬਿਮਾਰੀ ਨਾ ਲੱਗੇ, ਵੀ ਮੈਂ ਮੈਂ ਆਪਦੇ ਮਾਂ ਪਿਓ ਦੇਖ ਨਹੀਂ ਸਕਦਾ। ਮੈਂ ਤਾਂ ਐਂ ਕਹਿੰਦਾ ਉਹਨੇ- ਉਹਨੇ ਖਰਚਾ ਕਾਹਤੋਂ ਕਰਾਇਆ ਇੰਨਾ?
ਹੋ ਜਾਂਦੀਆਂ, ਹੋ ਜਾਂਦੀਆਂ। ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ?
ਸਾਡੇ ਤੇ ਉਹਨੇ ਗਰੀਬੀ ਲਿਆਤੀ।
ਨਹੀਂ ਗਰੀਬੀ ਲਿਆਂਦੀ, ਉਹ ਨਹੀਂ ਗਰੀਬੀ ਲਿਆਂਦੀ। ਮੇਰੀ ਗੱਲ ਸੁਣਨਾ, ਆ ਤੇਰੇ ਮਾਪਿਓ ਬੈਠੇ ਆ ਨਾ ਇੱਥੇ, ਅਸੀਂ ਹੋਰ ਮਾਪਿਓ ਨੂੰ ਮਿਲੇ ਆ ਜਿਨ੍ਹਾਂ ਦਾ ਪੁੱਤ ਨਹੀਂ ਹੈਗਾ ਦੁਨੀਆ ਤੇ।